ਅਸੀਂ ਤਾਂ ਪੁਤਲਾ ਵੀ ਸਾੜਨਾ, ਉਹਦੇ ਜੁੱਤੀਆਂ ਵੀ ਮਾਰਨੀਆਂ। ਜਿਹੜਾ ਜੁੱਤੀਆਂ ਦਾ ਕੰਮ ਕਰਦਾ, ਉਹ ਜੁੱਤੀਆਂ ਮਾਰੀਆਂ ਜਾਣਗੀਆਂ।
ਤੁਸੀਂ ਦੇਖ ਰਹੇ ਹੋ APN live. ਜਿੱਥੇ ਕਾਂਗਰਸ ਦੇ ਸਾਬਕਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਐਸਸੀ ਸਮਾਜ ਲਈ ਬੋਲੀ ਭੱਦੀ ਸ਼ਬਦਾਵਲੀ ਕਾਰਨ ਲੋਕਾਂ ਨੂੰ ਠੇਸ ਪਹੁੰਚਾਈ, ਉੱਥੇ ਹੀ ਪੂਰੇ ਭਾਰਤ ਵਿੱਚ ਐਸਸੀ ਸਮਾਜ ਦੇ ਸੰਸਥਾਵਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ।
ਇਹ ਚੈਨਲ ਆਲ ਪੰਜਾਬ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਅੱਜ ਬਸਤੀ ਜੋਧੇਵਾਲ ਚੌਂਕ ਦੇ ਵਿੱਚ ਮੌਜੂਦ ਹਾਂ ਔਰ ਉੱਥੇ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਆਓ ਜਾਣਦੇ ਹਾਂ ਇਹ ਧਰਨਾ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ। ਮੈਡਮ, ਤੁਸੀਂ ਦੱਸੋ, ਇਹ ਧਰਨਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ?
ਇਹ ਧਰਨਾ ਪ੍ਰਦਰਸ਼ਨ ਤਾਂ ਕੀਤਾ ਜਾ ਰਿਹਾ ਕਿਉਂਕਿ ਕਾਂਗਰਸ ਪਾਰਟੀ ਦੇ ਸੁਨੀਲ ਜਾਖੜ ਨੇ ਸਾਡੇ ਸਤਿਕਾਰਯੋਗ ਸ਼੍ਰੀ ਚਰਨਜੀਤ ਸਿੰਘ ਚੰਨੀ ਵਾਸਤੇ ਕਿਹਾ ਕਿ ਪੈਰਾਂ ਦੀ ਜੁੱਤੀ ਨੂੰ ਹਾਈ ਕਮਾਂਡ ਨੇ ਸਿਰ ਤੇ ਬਿਠਾ ਲਿਆ, ਤਾਂ ਕਰਕੇ ਅਸੀਂ ਇਲੈਕਸ਼ਨ ਹਾਰੇ ਹਾਂ। ਅਸੀਂ ਉਹਨਾਂ ਦੀ ਘਟੀਆ ਸੋਚ ਤੇ ਉਹਨਾਂ ਨੂੰ ਉਹਨਾਂ ਦੀ ਔਕਾਤ ਦਿਖਾਉਣਾ ਚਾਹੁੰਦੇ ਹਾਂ ਕਿ ਸੁਨੀਲ ਜਾਖੜ ਦੀ ਕੀ ਔਕਾਤ ਹੈ।
ਔਰ ਆਪਾਂ ਹੋਰ ਵੀ ਲੇਡੀਜ਼ ਇੱਥੇ ਖੜੀਆਂ ਨੇ, ਉਹਨਾਂ ਤੋਂ ਵੀ ਜਾਣਦੇ ਆ। ਮੈਡਮ, ਕੀ ਕਹਿਣਾ ਚਾਹੋਗੇ ਤੁਸੀਂ, ਇਹ ਜਿਹੜਾ ਪੁਤਲਾ ਫੂਕਿਆ ਗਿਆ?
ਪੁਤਲਾ ਫੂਕਾ, ਸੁਨੀਲ ਜਾਖੜ ਜੀ ਨੇ ਸਾਡੇ ਸੀਐਮ ਸਾਹਿਬ ਬਾਰੇ ਬਹੁਤ ਗਲਤ ਲਫ਼ਜ਼ ਬੋਲਿਆ ਕਿ ਉਹਨੂੰ ਨਹੀਂ ਬੋਲਣੇ ਚਾਹੀਦੇ ਸੀ ਗਲਤ ਲਫ਼ਜ਼। ਅਸੀਂ ਬਹੁਤ ਕੜੀ ਨਿੰਦਿਆ ਨਾਲ, ਸ਼ਬਦਾਂ ਨਾਲ ਇਹਦੀ ਨਿੰਦਿਆ ਕਰਦੇ ਹਾਂ।
ਔਰ ਇੱਥੇ ਐਸਸੀ ਸਮਾਜ ਦੇ ਦਿਲ ਦੇ ਵਿੱਚ ਜਿਹੜਾ ਬੜਾ ਰੋਸ ਆ, ਕਿਉਂਕਿ ਉਹਨਾਂ ਨੂੰ ਗਲਤ ਸ਼ਬਦਾਵਲੀ ਵਰਤ ਕੇ ਸੰਬੋਧਨ ਕੀਤਾ ਗਿਆ ਵਾ ਔਰ ਉਹਦੇ ਸੰਦਰਭ ਦੇ ਵਿੱਚ ਇਹ ਜਿਹੜਾ
ਸਾੜਿਆ ਗਿਆ ਸ਼੍ਰੀ ਗੁਰੂ ਰਵਿਦਾਸ ਚੌਂਕ ਬਸਤੀ ਜੋਧੇਵਾਲ ਵਿਖੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਹ ਪੁਤਲਾ ਇਸ ਕਰਕੇ ਸਾੜਿਆ ਗਿਆ ਕਿਉਂਕਿ ਉਹਦੀ ਗੰਦੀ ਸੋਚ ਜਿਹੜੀ ਉਹਨੇ ਕਾਂਗਰਸ ਪਾਰਟੀ ਦਾ ਹੈਗਾ, ਪਤਾ ਨਹੀਂ ਕੀ ਲੱਗਦਾ ਉਹ, ਕਿਉਂਕਿ ਉਹ ਇਸ ਲਾਇਕ ਨਹੀਂ ਹੈਗਾ। ਜਿਹੜੇ ਸਾਡੇ ਸ਼੍ਰੀ ਸਰਦਾਰ ਚਰਨਜੀਤ ਸਿੰਘ ਚੰਨੀ ਵਾਸਤੇ ਘਟੀਆ ਸ਼ਬਦਾਵਲੀ ਉਹਨਾਂ ਨੇ ਵਰਤੀ ਆ, ਉਹਦੇ ਕਰਕੇ ਅਸੀਂ ਅੱਜ ਉਹਦਾ ਪੁਤਲਾ ਸਾੜਿਆ।
ਜੇ ਮੌਜੂਦਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੁੰਦੇ ਤੇ ਉਸ ਦੇ ਬਾਵਜੂਦ ਵੀ ਇੰਨੀ ਘਟੀਆ ਸ਼ਬਦਾਵਲੀ ਵਰਤ ਸਕਦਾ ਸੀ?
ਇਹ ਸਾਹਮਣੇ ਤਾਂ ਨਹੀਂ, ਪਿੱਠ ਪਿੱਛੇ ਇਹਨਾਂ ਲੋਕਾਂ ਦੀ ਇਹੀ ਸਾਜ਼ਿਸ਼ ਸੀ, ਕਿਉਂਕਿ ਜਦੋਂ ਦਾ 70 ਸਾਲਾਂ ਬਾਅਦ ਸਾਡੀ ਕੌਮ ਦਾ ਮੁੱਖ ਮੰਤਰੀ ਬਣਿਆ, ਇਹ ਜਿਹੜੇ ਵੱਡੇ ਲੋਕ ਇਹਨਾਂ ਨੂੰ ਹਾਜ਼ਮ ਨਹੀਂ ਹੁੰਦੀ। ਇਸ ਕਰਕੇ ਚਾਹੇ ਮੂੰਹ ਤੇ ਨਾ ਕਹਿੰਦੇ ਹੋਣ, ਮੈਨੂੰ ਲੱਗਦਾ ਕਿ ਇਸੇ ਲੜਾਈ ਸਾਡੀ ਕਾਂਗਰਸ ਪਾਰਟੀ ਦੇ ਹਾਰਨ ਦਾ ਇਹੀ ਕਾਰਨ ਹੈ ਕਿ ਜਿਹੜੇ ਇਹ ਸਵੀਕਾਰ ਨਹੀਂ ਕਰ ਪਾਏ ਕਿ ਸਾਡੇ ਐਸਸੀ ਸਮਾਜ ਦਾ, ਭਾਈਚਾਰੇ ਦਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਬਣ ਗਿਆ। ਅੱਜ ਉਹਨੇ ਆਪਣੀ ਔਕਾਤ ਦਿਖਾ ਦਿੱਤੀ, ਜਿਹੜੀ ਆਪਣੇ ਘਟੀਆ ਸ਼ਬਦਾਵਲੀ ਵਰਤੀ ਆ। ਅਸੀਂ ਹਾਈ ਕਮਾਂਡ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਇਸ ਨੂੰ ਜਲਦੀ ਤੋਂ ਜਲਦੀ ਇਸ ਦੀ ਔਕਾਤ ਦਿਖਾਈ ਜਾਵੇ, ਇਸ ਨੂੰ ਜੇਲ੍ਹ ਦੀ ਹਵਾ ਦਿਖਾਈ ਜਾਵੇ ਤੇ ਪਾਰਟੀ ਚੋਂ ਬਾਹਰ ਕੀਤਾ ਜਾਵੇ।
ਜਿਹੜਾ ਕਿ ਸੁਨੀਲ ਜਾਖੜ ਦਾ ਪੁਤਲਾ ਸਾੜਿਆ ਗਿਆ।
ਸੁਨੀਲ ਜਾਖੜ ਨੇ ਜੀ ਬਹੁਤ ਇਹ ਘਟੀਆ ਆਪਣੀ ਮਾਨਸਿਕਤਾ ਦਾ ਦਿੱਤਾ ਉਹਨਾਂ ਨੇ। ਔਰ ਸੁਨੀਲ ਜਾਖੜ ਨੇ ਜੋ ਇਹ ਗੱਲ ਕਹੀ ਆ ਕਿ ਜਿਹੜੀ ਪੈਰ ਦੀ ਜਿਹੜੀ ਜੁੱਤੀ ਆ, ਉਹ ਸਿਰ ਦਾ ਸਰਤਾਜ ਨਹੀਂ ਬਣ ਸਕਦੀ। ਦੇਖੋ, ਇਹ ਉਹਨਾਂ ਦੀ ਬਹੁਤ ਮਾੜੀ ਸੋਚ ਹੈ। ਔਰ ਅਸੀਂ ਤਾਂ ਇਹ ਗੱਲ ਕਵਾਂਗੇ ਬਈ ਇਸ ਦੇ ਖਿਲਾਫ ਐਸਸੀ ਐਸਟੀ ਲਾ ਕੇ, ਇਹ ਕਾਰਨ ਕਿਉਂਕਿ ਜਿਹੜਾ ਚਰਨਜੀਤ ਚੰਨੀ ਹੈ, ਜਿਨ੍ਹਾਂ ਨੇ PhD ਕੀਤੀ, ਪੜ੍ਹੇ ਲਿਖੇ ਬਹੁਤ ਬੁੱਧੀਮਾਨ ਨੇ ਬੰਦੇ, ਇਹ ਉਹਨਾਂ ਦੇ ਪ੍ਰਤੀ ਉਹਨਾਂ ਦੀ ਇਹ ਸੋਚ ਸੀ। ਇਹ ਉਹਨਾਂ ਨੇ ਇਹਦਾ ਨੁਕਸਾਨ, ਕਾਂਗਰਸ ਪਾਰਟੀ ਦਾ ਨੁਕਸਾਨ ਹੀ ਕੀਤਾ ਉਹਨਾਂ ਨੇ। ਔਰ ਜਿਹੜਾ ਐਸਸੀ ਸਮਾਜ ਹੈ, ਇਹ ਸਾਰਾ ਉਹਦੇ ਖਿਲਾਫ ਹੋਇਆ। ਔਰ ਸਾਰੇ ਪੰਜਾਬ ਦੀ ਮੰਗ ਹੈ, ਪੂਰੇ ਭਾਰਤ ਦੀ ਮੰਗ ਹੈ ਕਿ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਐਸਸੀ ਐਸਟੀ ਲਾ ਕੇ ਪਰਚਾ ਇਹਨਾਂ ਨੂੰ ਅੰਦਰ ਭੇਜਿਆ ਜਾਵੇ ਜੇਲ੍ਹ ਦੇ। ਨਹੀਂ ਤਾਂ ਫਿਰ ਕੋਈ ਵੱਡਾ ਐਕਸ਼ਨ ਪੰਜਾਬ ਦੇ ਵਿੱਚੋਂ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਨੇ ਪੰਜਾਬ ਦੀਆਂ ਧਾਰਮਿਕ, ਡਾਕਟਰ ਅੰਬੇਡਕਰ ਸਭਾਵਾਂ, ਵਾਲਮੀਕ ਸਭਾਵਾਂ, ਸ਼੍ਰੀ ਗੁਰੂ ਰਵਿਦਾਸ ਸਭਾਵਾਂ, ਔਰ ਵੱਡਾ ਐਕਸ਼ਨ ਕਰਨਗੀਆਂ। ਪੰਜਾਬ ਬੰਦ ਦੀ ਵੀ ਕਾਲ ਆ ਸਕਦੀ ਹੈ ਅਗਰ ਪ੍ਰਸ਼ਾਸਨ ਨੇ ਕੋਈ ਦੇ ਖਿਲਾਫ ਕਾਰਵਾਈ ਨਾ ਕੀਤੀ ਤਾਂ।
ਤੁਸੀਂ ਇਹਦੇ ਬਾਰੇ ਜੇ ਇਹ ਮਾਫੀ ਨਹੀਂ ਮੰਗਦਾ ਜਾਂ ਇਹਨਾਂ ਤੇ 295 ਏ ਦੀ ਧਾਰਾ ਨਹੀਂ ਦਰਜ ਹੁੰਦੀ, ਤੇ ਅੱਗੇ ਤੁਹਾਡਾ ਰਵਿਦਾਸੀਆ ਸਮਾਜ ਦੇ ਵੱਲੋਂ ਕੀ ਕੀਤਾ ਜਾਏਗਾ?
ਜੋ ਵੀ ਸਾਡਾ ਸਮਾਜ ਪੂਰੇ ਪੰਜਾਬ ਲੈਵਲ ਤੇ ਜੋ ਵੀ ਫੈਸਲਾ ਲਏਗਾ, ਉਹਦੇ ਨਾਲ ਸਾਡਾ ਸਮੁੱਚਾ ਜਿਹੜੀਆਂ ਸਾਡੀਆਂ ਸਭਾਵਾਂ ਉਹਦੇ ਨਾਲ ਹੈ। ਅਸੀਂ ਡਟ ਕੇ ਇਹਦਾ ਵਿਰੋਧ ਕਰਾਂਗੇ, ਉਹਦਾ ਪ੍ਰੋਟੈਸਟ ਕਰਾਂਗੇ, ਜਿੰਨਾ ਵੀ ਵੱਡਾ ਸਾਨੂੰ ਪ੍ਰੋਟੈਸਟ ਕਰਨਾ ਉਹ ਕਰਾਂਗੇ, ਲੜਾਈ ਲੜਾਂਗੇ। ਜੈ ਗੁਰਦੇਵ, ਧੰਨ ਗੁਰਦੇਵ।
ਅਸੀਂ ਤਾਂ ਪੁਤਲਾ ਵੀ ਸਾੜਨਾ, ਉਹਦੇ ਜੁੱਤੀਆਂ ਵੀ ਮਾਰਨੀਆਂ। ਜਿਹੜਾ ਜੁੱਤੀਆਂ ਦਾ ਕੰਮ ਕਰਦਾ, ਉਹ ਜੁੱਤੀਆਂ ਮਾਰੀਆਂ ਜਾਣਗੀਆਂ। ਸੁਨੀਲ ਜਾਖੜ ਨੂੰ ਆਪਣੇ ਆਪ ਦਾ ਪਤਾ ਨਹੀਂਗਾ ਵੀ ਮੈਂ ਕਿਹੜੇ ਕੰਮ ਕਰਦਾ, ਠੀਕ ਹੈ ਕਿ ਨਹੀਂ? ਇਹ ਜਿਹੜੀ ਪੈਰ ਦੀ ਜੁੱਤੀ ਦੱਸਦਾ ਨਾ, ਉਹੀ ਜੁੱਤੀ ਉਹਦੇ ਮੂੰਹ ਤੇ ਮਾਰੀ ਜਾਵੇ।
ਤੁਸੀਂ ਜਿਵੇਂ ਕਿ ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ 3 ਨੰਬਰ ਗਲੀ ਦੇ ਪ੍ਰਧਾਨ ਹੋ, ਨੌਜਵਾਨਾਂ ਦੇ ਵੱਲੋਂ ਅੱਜ ਜਿਹੜੇ ਇਕੱਠ ਕਰਕੇ ਉਹਨਾਂ ਦਾ ਪੁਤਲਾ ਸਾੜਿਆ ਗਿਆ, ਔਰ ਜੇ ਸਰਕਾਰ ਵੱਲੋਂ ਉਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਅੱਗੇ ਕੀ ਕੀਤਾ ਜਾਏਗਾ?
ਉਸ ਤੋਂ ਵੱਧ ਅਸੀਂ ਵੱਧ ਤੋਂ ਵੱਧ ਹੋਰ ਉਹਦਾ ਸਿਆਪਾ ਕਰਾਂਗੇ, ਰੋਡ ਜਾਮ ਕਰਾਂਗੇ, ਵੱਧ ਤੋਂ ਵੱਧ ਉਹਦਾ ਜੁੱਤੀਆਂ ਦਾ ਹਾਰ ਪਾਵਾਂਗੇ ਉਹਦੇ।
ਹਾਂਜੀ ਮੋਹਨ ਜੀ, ਤੁਹਾਡਾ ਕੀ ਕਹਿਣਾ ਹੈ ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਜਿੱਥੇ ਕਿ ਸੁਨੀਲ ਜਾਖੜ ਦਾ ਪੁਤਲਾ ਸਾੜਿਆ ਗਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਸੁਨੀਲ ਜਾਖੜ ਦੁਆਰਾ ਜੋ ਸਾਡੇ ਦਲਿਤ ਭਾਈਚਾਰੇ ਦੇ ਵਿਰੁੱਧ ਸ਼ਬਦਾਵਲੀ ਬੋਲੀ ਗਈ ਹੈ, ਸਾਡੇ ਸੀਐਮ ਸਰਦਾਰ ਚੰਨੀ ਜੀ ਜਿੰਨੀਆਂ 3 ਮਹੀਨੇ ਸੇਵਾਵਾਂ ਤੇ ਸਾਡਾ ਸਾਰਾ ਪੰਜਾਬ ਖੁਸ਼ ਆ, ਸਾਰੇ ਸਮਾਜਾਂ ਲਈ ਵਧੀਆ ਕੰਮ ਕੀਤਾ। ਪਰ ਅਜਿਹੇ ਲੋਕ ਜਿਨ੍ਹਾਂ ਨੂੰ ਸਾਡੇ ਭਾਈਚਾਰੇ ਨੇ ਐਮਐਲਏ ਬਣਾਇਆ, ਐਮਪੀ ਬਣਾਇਆ, ਤੇ ਇਹ ਲੋਕ ਸਾਡੇ ਭਾਈਚਾਰੇ ਵਿੱਚ ਗਲਤ ਸ਼ਬਦਾਵਲੀ ਬੋਲਦੇ ਆ, ਪੈਰ ਦੀ ਜੁੱਤੀ ਬੋਲਦੇ ਆ। ਮੈਂ ਤਾਂ ਆਪਣੀ ਕਾਂਗਰਸ ਹਾਈਕਮਾਨ ਨੂੰ ਬੇਨਤੀ ਕਰੂੰਗਾ ਕਿ ਇੱਦਾਂ ਦੇ ਜਿਹੜੇ ਲੋਕ ਨੇ, ਇਹਨਾਂ ਨੂੰ ਤੁਰੰਤ ਬਾਹਰ ਕੱਢਿਆ ਜਾਵੇ, ਤਾਂ ਕਿ ਇਹ ਪਾਰਟੀ ਨੂੰ ਨੁਕਸਾਨ ਪਹੁੰਚਾਉਂਦੇ ਨੇ ਤੇ ਇਹ ਸਮਾਜ ਨੂੰ ਜੋੜ, ਸਮਾਜ ਨੂੰ ਤੋੜਦੇ ਨੇ। ਮੈਂ ਤਾਂ ਆਪਣੀ ਹਾਈਕਮਾਨ ਨੂੰ ਹੀ ਕਹੂੰਗਾ ਕਿ ਇਹ ਔਰ ਇਹਨੂੰ ਬਾਹਰ ਕੱਢਿਆ, ਆਪਣੇ ਪ੍ਰਸ਼ਾਸਨ ਨੂੰ ਕਹੂੰਗਾ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੀ ਧਾਰਾ ਬਣਦੀ ਧਾਰਾ ਲਾਈ ਜਾਵੇ।
ਜਿੱਥੇ ਕਿ ਕੈਪਟਨ ਸਰਕਾਰ ਦੇ ਵੱਲੋਂ ਪਹਿਲਾਂ ਹੀ ਪਾਰਟੀ ਦੇ ਦੋ ਫਾੜ ਕੀਤੇ ਗਏ ਨੇ, ਉੱਥੇ ਹੀ ਤੀਸਰਾ ਫਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੁਨੀਲ ਜਾਖੜ ਦੇ ਵੱਲੋਂ।
ਇਹ ਸਾਨੂੰ ਲੱਗਦਾ ਕਿ ਮਿਲੀ ਭੁਗਤ ਇਹ ਕੰਮ ਕਰ ਰਹੇ ਨੇ, ਕਿਉਂ ਜੋ ਇਨਸਾਨ ਪਾਰਟੀ ਨੂੰ ਪਿਆਰ ਕਰਦਾ, ਅਸੀਂ ਅੱਜ ਕੌਂਸਲਰ ਹਾਂ, ਲੋਕਾਂ ਦੀ ਸੇਵਾ ਕਰ ਰਹੇ ਹਾਂ, ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਸਾਰੇ ਭਾਈਚਾਰੇ ਨੂੰ ਮਾਣ ਸਤਿਕਾਰ ਦੇਣਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਪਰ ਜੋ ਇਹ ਲੋਕ ਗਲਤ ਸ਼ਬਦਾਵਲੀ ਬੋਲ ਰਹੇ ਨੇ, ਇਹ ਆਪ ਨਹੀਂ ਬੋਲ ਰਹੇ ਨੇ,
ਪਰ ਕਿਤੇ ਨਾ ਕਿਤੇ ਸਿਆਸੀ ਲੀਡਰਾਂ ਦੇ ਵੱਲੋਂ ਇਹ ਜਿਹੜੀ ਟਿੱਪਣੀ ਚੱਕੀ ਗਈ ਆ, ਕਿ ਇਹਨਾਂ ਤੇ ਵੀ ਨੱਥ ਪਾਈ ਜਾਏਗੀ?
ਇਹ ਜਿਹੜੀ ਟਿੱਪਣੀ ਇਸ ਬੰਦੇ ਨੇ ਕੀਤੀ ਸੁਨੀਲ ਜਾਖੜ ਨੇ, ਇਹ ਵੀ ਇੱਕ ਆਮ ਇਨਸਾਨ ਆ, ਨਾ ਇਹ ਅੱਜ ਐਮਐਲਏ ਆ, ਨਾ ਅੱਜ ਐਮਪੀ ਆ, ਕਿਉਂਕਿ ਜੋ ਬੰਦਾ ਕਿਸੇ ਅਹੁਦੇ ਤੇ ਹੁੰਦਾ, ਉਹ ਬਹੁਤ ਸੋਚ ਸਮਝ ਕੇ ਬੋਲਦਾ, ਪਰ ਇਸ ਬੰਦੇ ਨੇ ਜੋ ਟਿੱਪਣੀ ਕੀਤੀ, ਬਹੁਤ ਨਿੰਦਣਯੋਗ ਕੀਤੀ ਆ। ਇਹ ਇੱਕ ਆਮ ਇਨਸਾਨ ਤੋਂ ਵੀ ਭੈੜਾ ਇਨਸਾਨ ਆ।
ਪਰ ਅੱਜ ਵੀ ਇਹ ਲੋਕ ਸ਼ਡਿਊਲ ਕਾਸਟਾਂ ਨਾਲ ਫਿਰ ਵੀ ਵਿਤਕਰਾ ਕਿਉਂ ਕਰ ਰਹੇ ਨੇ ਅੱਜ ਵੀ?
ਇਹ ਮਾੜੀ ਸੋਚ ਦੇ ਲੋਕ ਨੇ, ਇਹ ਲੀਡਰ ਬਣਨ ਨੂੰ ਕਾਹਲੇ ਨੇ ਕਿ ਸਾਨੂੰ ਲੋਕੀ ਵੋਟਾਂ ਪਾਏ। ਇਹ ਸੁਨੀਲ ਜਾਖੜ ਉਹ ਬੰਦਾ ਵਾ ਜਿਹਨੂੰ ਲੋਕਾਂ ਨੇ ਕਈ ਵਾਰ ਨਕਾਰਿਆ, ਐਮਐਲਏ ਨੂੰ ਨਕਾਰਿਆ ਤੇ ਐਮਪੀ ਨੂੰ ਨਕਾਰਿਆ। ਇਹ ਆਪਣਾ ਗੁੱਸਾ ਕਿ ਮੈਨੂੰ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ। ਇਹ 3 ਸਾਲ ਪ੍ਰਧਾਨ ਰਿਹਾ ਕਾਂਗਰਸ ਪਾਰਟੀ ਦਾ, ਇਹਨੇ ਕਾਂਗਰਸ ਪਾਰਟੀ ਦਾ ਬੇੜਾ ਗਰਕ ਕੀਤਾ ਔਰ ਇਹ ਇਸੇ ਚੰਨੀ ਜੀ ਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਦੀ ਕਾਬਲੀਅਤ ਦੇਖ ਕੇ ਬਣਾਇਆ ਔਰ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ। ਇਹ ਸਿਰਫ ਇਹਦੇ ਢਿੱਡ 'ਚੋਂ ਹੀ ਪੀੜ ਹੋਈ ਆ ਕਿ ਮੈਨੂੰ ਕਿਉਂ ਮੁੱਖ ਮੰਤਰੀ ਬਣਾਇਆ ਔਰ ਚੰਨੀ ਸਾਹਿਬ ਬਾਰੇ ਗਲਤ ਬੋਲ ਰਿਹਾ ਬੰਦਾ।